ਹਾਂਜੀ, ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਆ। ਪੰਜਾਬ ਨੂੰ ਕਿੰਨਾ ਮਿਸ ਕਰਦੇ ਆ ਇਹ ਤੁਹਾਨੂੰ ਹੁਣ ਮੈਂ ਦਿਖਾਉਣਾ ਆ। ਜਰਮਨ ਦੇ ਇੱਕ ਮੈਂ ਪਿੰਡ 'ਚ ਆਇਆ ਹਾਂ ਤੇ ਬਾਬੇ ਯਕੀਨ ਮੰਨਿਓ ਕਿ ਆ ਵੇਖਿਓ, ਆ ਦੇਖੋ ਹਰੀਆਂ ਹਰੀਆਂ ਕਣਕਾਂ ਤੇ ਆ ਪੈਲੀ ਜਿੱਦਾਂ ਮਤਲਬ ਵਾਹੀ ਆ ਕਿਸੇ ਕਿਸਾਨ ਨੇ। ਤੇ ਜਿਹੜਾ ਸਭ ਤੋਂ ਪਿਆਰਾ ਵਿਊ ਤੁਹਾਨੂੰ ਦਿਖਾਉਣਾ ਸੀ ਨਾ, ਉਹ ਸੀਗਾ, ਓਏ ਹੋਏ ਹੋਏ, ਪਹਾੜ ਆ, ਪਹਾੜਾਂ ਉੱਤੇ ਥੋੜ੍ਹੀ ਥੋੜ੍ਹੀ ਧੁੰਦ ਪਈ ਆ, ਕਮਾਲ ਦੀ ਗੱਲ ਆ। ਇੱਕ ਮਿੰਟ ਤੁਹਾਨੂੰ ਦਿਖਾਉਣਾ, ਆਹ ਦੇਖੋ, ਆਹ ਆਹ ਸੜਕ ਜਾਂਦੀ ਆ ਆਪਣੇ ਖੇਤਾਂ ਵੱਲ ਨੂੰ ਤੇ ਮਜ਼ਾ ਆਉਣਾ। ਮੇਰਾ ਦਿਲ ਕਰਨ ਡਿਆ ਸੱਚੀ ਗੱਲ ਇਕੱਲਾ ਹੋਵਾਂ ਤੇ ਨਾ ਕਹੀ ਫੜ ਕੇ ਬੰਨੇ ਛਾਂਗਾਂ ਤੇ ਜਾਂ ਕਬੱਡੀ ਖੇਡਾਂ ਜਾਂ ਦੌੜ ਲਾ ਕੇ ਆਵਾਂ, ਪਤਾ ਨਹੀਂ ਕੀ ਕੀ ਮਨ 'ਚ ਚੱਲਣ ਡਿਆ, ਜਾਂ ਡੰਗਰ ਚਾਰਾਂ ਇੱਥੇ। ਭੈਣ ਭਰਾਵਾਂ ਨੇ ਕਹਿਣਾ ਵਾ ਵੀ ਤੈਨੂੰ ਗੱਲਾਂ ਆਉਂਦੀਆਂ ਯੂਰੋ ਛਾਪਦਾ ਵਾਂ, ਪਰ ਨਹੀਂ ਯਾਰ, ਹਰ ਚੀਜ਼ ਪੈਸਾ ਨਹੀਂ ਹੁੰਦੀ। ਜਿਹੜਾ ਕੰਮ ਕਰਕੇ ਜਿੱਦਾਂ ਅਸੀਂ ਉੱਥੇ ਆਏ ਆ ਨਾ, ਉਹਦਾ ਵੀ ਨਜ਼ਾਰਾ ਕੁਝ ਵੱਖ ਆ। ਅਤੇ ਆ ਪਿੰਡ ਦਾ ਨਾਂ ਗੇ ਹਾਊਸ ਆ। ਇੱਥੇ ਮੈਂ ਇੱਕ ਆਰਡਰ ਲੈ ਕੇ ਆਇਆ ਹਾਂ ਗੱਡੀ 'ਤੇ, ਹੈ ਨਾ, ਮੈਂ ਰਿਹਾ ਹੀ ਨਹੀਂ ਗਿਆ ਵੀ ਤੁਹਾਨੂੰ ਕਿੱਦਾਂ ਕਹਾਂਗੇ। ਆਹ ਦੇਖੋ ਇੱਧਰ ਪੈਲੀਆਂ ਅਤੇ ਜੱਟਾਂ ਦੇ ਪੁੱਤ ਆ, ਕਿਸਾਨ ਆ, ਪੰਜਾਬ 'ਚੋਂ ਆਏ ਆ, ਕਿਸਾਨ ਜਿੰਦਾਬਾਦ ਆ, ਪੰਜਾਬ ਜਿੰਦਾਬਾਦ ਆ। ਤੁਹਾਨੂੰ ਦਿਖਾਉਣਾ ਹੋਰ ਵੀ ਅੱਗੇ ਜਾ ਕੇ ਸਰ੍ਹੋਂ ਦੇ ਪਿੱਛੇ ਜਿਹੜੀ ਕਣਕ ਆ ਨਾ, ਉਹ ਵੇਖੋ ਉੱਚੀ ਨੀਵੀਂ ਆ, ਹੈ ਨਾ, ਕੋਈ ਇੰਨਾ ਕਰਾਹ ਨਾ ਸਿੱਧੀ ਨਹੀਂ ਕੀਤੀ, ਕੋਈ ਉਹ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਚੀਜ਼ਾਂ ਕਿਉਂ ਦਿਖਾਲੀ ਦੀਆਂ? ਨਾ ਬਾਲੀਵੁੱਡ ਨਾ ਹਾਲੀਵੁੱਡ ਨਾ ਕਿਸੇ ਨੇ ਤੁਹਾਨੂੰ ਇਹੋ ਜਿਹੇ ਵਲੋਗ ਜਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਦਿਖਾਲਣੀਆਂ। ਮੀਂਹ ਮੱਠਾ ਮੱਠਾ ਪੈਣ ਡਿਆ। ਕਾਸ਼ ਕਿਤੇ ਬੀਬੀ ਸਾਡੀ ਚਾਹ ਬਣਾਉਂਦੀ ਤੇ ਨਾਲ ਬਣਾਉਂਦੀ ਪਕੌੜੇ, ਮੇਰੇ ਮੂੰਹ ਉਹ ਨਿਕਲ ਚੱਲਿਆ ਸੀਗਾ ਤੇ ਮਜ਼ਾ ਆ ਜਾਣਾ। ਹੁਣ ਤੁਹਾਨੂੰ ਦਿਖਾਉਣਾ, ਆਓ ਦੇਖਿਓ, ਆਓ ਉੱਤੇ ਉੱਤੇ ਕਿੱਡਾ ਸੋਹਣਾ ਵਿਊ ਆ, ਧੁੰਦ ਪਈ ਉੱਤੇ ਪਹਾੜਾਂ 'ਤੇ। ਆਓ ਦੇਖਿਓ, ਇੱਧਰ ਵੀ ਪਹਾੜਾਂ 'ਤੇ ਧੁੰਦ ਪਈ ਆ। ਆ ਸਾਰੇ ਖੇਤ ਆ, ਬਿਜਲੀ ਵਾਲੇ ਖੰਭੇ ਆ ਤੇ ਆਲੇ ਦੁਆਲੇ ਤੁਸੀਂ ਵੇਖ ਸਕਦੇ ਆ। ਫੇਰ ਸਹੀ ਦੀਦਾ। ਆਓ ਪਿੱਛੇ ਪਹਾੜ ਆ, ਪਹਾੜਾਂ 'ਤੇ ਧੁੰਦ ਪਈ ਆ। ਜਿੰਨੀ ਸਰ੍ਹੋਂ ਇੱਥੇ ਬੀਜਦੇ ਲੋਕ, ਉਨੀ ਇੰਡੀਆ 'ਚ ਵੀ ਨਹੀਂ ਬੀਜਦੇ ਹੋਣੇ। ਤੇਲ ਬਹੁਤ ਆ ਇੱਥੇ। ਗੋਰੇ ਜ਼ਰੂਰ ਆ ਪਿੰਡਾਂ ਦੇ, ਪਰ ਮਿਹਨਤ ਵੀ ਪੂਰੀ ਕਰਦੇ ਆ। ਤੁਹਾਨੂੰ ਉਹ ਵੀ ਦਿਖਾਉਣਾ ਵਾ। ਗਾਵਾਂ ਰੱਖੀਆਂ ਇਹਨਾਂ ਨੇ, ਡੇਅਰੀ ਫਾਰਮ ਦਾ ਬਹੁਤ ਕੰਮ ਆ। ਮੌਸਮ ਬੜਾ ਗਾਡਰ। ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ ਆ, ਲਿਖ ਦਿਆ ਕਰੋ। ਕਾਲੇ ਕੰਨਾਂ ਵਾਲਿਓ ਕਦੇ ਵੀ ਚਾਚਾ, ਮੈਨੂੰ ਚਾਚਾ ਹੀ ਕਹਿੰਦੇ ਆ, ਕਹਿ ਦਿਆ ਕਰੋ ਵੀ ਚਾਚਾ ਵੀਡੀਓ ਵਧੀਆ ਹੁੰਦੀ ਆ। ਵਾਕਿਆ ਹੀ ਜਿੱਥੇ ਜਿੱਥੇ ਗਏ ਜੇ ਪਰਦੇਸਾਂ ਦੇ ਵਿੱਚ ਚੇਤਾ ਰੱਖਦੇ ਆ ਪੰਜਾਬ ਦਾ। ਘਰ ਵਿਹਲੇ ਹੋ ਗਏ ਕਹਿੰਦੇ ਪੰਜਾਬ ਦੇ ਵਿੱਚ ਸਾਰੇ ਐਨ ਆਰ ਆਈ ਬਾਹਰ ਆ ਗਏ। ਮੈਂ ਇਹ ਨਹੀਂ ਕਹਿੰਦਾ ਇੱਥੇ ਆਵੋ, ਮੈਂ ਇਹ ਕਹਿੰਦਾ ਵੀ ਉੱਥੇ ਕਮਾਈ ਕਰੋ, ਇੱਥੇ ਗੋਰੇ ਵੀ ਇੱਦਾਂ ਹੀ ਕਰਦੇ ਆ। ਆਓ ਦੇਖਿਓ ਬਾਬਿਓ ਕਿੱਦਾਂ ਪਹਾੜਾਂ ਦੇ ਧੁੰਦ ਪਈ ਆ। ਆਓ ਦੇਖੋ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣਾ, ਉਹ ਪਹਾੜ ਆ, ਪਹਾੜਾਂ ਦੇ ਧੁੰਦ ਪਈ ਪੂਰੀ।
ਇੱਧਰ ਦੇਖਿਓ, ਇੱਧਰ ਵੇਖੋ ਪਹਾੜੀ ਏਰੀਆ ਕਿੰਨੀ ਠਾਂ ਤੱਕ ਚੱਲਣਾ। ਉਧਰ ਵੀ ਪਹਾੜਾਂ ਦੇ ਬਰਫ਼ ਉਹ ਪਈ ਆ ਧੁੰਦ, ਸਾਰਾ ਆਲਾ ਦੁਆਲਾ ਵੇਖਿਓ। ਆਹ ਗਾਵਾਂ ਦੇ ਇੱਥੇ ਗਾਵਾਂ ਰੱਖੀਆਂ ਕਿਸਾਨਾਂ ਨੇ। ਆਹ ਦੇਖੋ ਕਿੰਨੀ ਨੀਵਾਂ ਵਾ ਉੱਧਰ। ਇੱਕ ਮਿੰਟ ਤੁਹਾਨੂੰ ਦਿਖਾਉਣਾ। ਆਹ ਦੇਖੋ ਪਿੱਛੇ ਦਾ ਵਿਊ। ਆਹ ਦੇਖੋ ਕਿਸਾਨਾਂ ਦੇ ਸਾਰੇ ਘਰ ਆ। ਇੱਧਰ ਵੇਖੋ ਤੁਸੀਂ ਕੀ ਬਣ ਰਿਹਾ, ਕਿੱਡਾ ਨਜ਼ਾਰਾ ਘੈਂਟ ਆ। ਪਿੱਛੇ ਦਾ ਵੇਖੋ। ਆਓ ਵੇਖੋ ਗਾਵਾਂ ਚੁਗਣ ਡੀਆਂ ਵੀਰ, ਆਓ ਦੇਖੋ ਗਾਵਾਂ ਚੁਗਣ ਡੀਆਂ। ਆਓ ਦੇਖੋ ਪਿੰਡ 'ਚ ਗਾਵਾਂ ਚੁਗਣ ਡੀਆਂ। ਕਿਆ ਨਜ਼ਾਰਾ, ਕਿਆ ਨਜ਼ਾਰਾ। ਪਿੰਡ ਆ ਗਿਆ, ਵੇਖੋ ਕਿੱਡਾ ਖੂਬਸੂਰਤ ਪਿੰਡ ਆ। ਆਈ ਜਾਓ ਮੇਰੇ ਨਾਲ ਨਾਲ, ਤੁਹਾਨੂੰ ਦਿਖਾਈ ਜਾਂਦਾ ਕਿ ਪਿੰਡ ਖਤਮ ਹੁੰਦਿਆਂ ਹੀ ਪਿੰਡ ਛੋਟਾ ਜਿਹਾ ਵਾ। ਪਿੰਡ ਖਤਮ ਹੁੰਦਿਆਂ ਜੰਗਲ 'ਚ ਪਿੰਡ ਆ ਬਾਬਿਓ। ਜਿੱਦਾਂ ਕਹਿੰਦੇ ਨਾ ਵੀ ਜੰਗਲ ਦੇ ਵਿੱਚ ਮੰਗਲ ਲਾਇਆ, ਇਹ ਗੋਰੇ ਇਸ ਚੀਜ਼ ਨੂੰ ਬਹੁਤ ਪਸੰਦ ਕਰਦੇ ਆ, ਹਰਿਆਲੀ ਨੂੰ, ਜੰਗਲਾਂ ਬੇਲਿਆਂ ਨੂੰ। ਤੇ ਵੇਖੀ ਜਾਇਓ, ਤੁਹਾਨੂੰ ਕਿੱਦਾਂ ਦਾ ਵਿਊ ਦਿਖਾਉਂਦੇ ਆ। ਸਾਰਾ ਹੀ ਜੰਗਲ ਬੇਲਾ ਵਾ। ਗੱਡੀ ਛੜਕੇ ਮਾਰਨ ਡਈ ਆ ਵੀ ਉੱਚੀ ਨੀਵੀਂ ਆ ਨਾ ਜਿੱਦਾਂ ਸੜਕਾਂ। ਆਹ ਦੇਖਿਓ, ਆਹ ਦੇਖਿਓ। ਹੁਣ ਤੁਸੀਂ ਇਹ ਦੇਖਿਓ ਵੀ ਕਿੰਨਾ ਖਤਰਨਾਕ ਮੋੜ ਨੇ, ਕਿੰਨਾ ਉੱਚਾ ਮੈਂ ਆ ਗਿਆ। ਉਹ ਸ਼ੀਸ਼ਾ ਨਹੀਂ ਚੱਲਦਾ, ਨਹੀਂ ਦੂਜਾ ਵਾਈਪਰ ਆਪਣਾ ਤੁਹਾਨੂੰ ਦਿਖਾ ਲੈਣਾ ਸੀਗਾ, ਪਰ ਤੁਸੀਂ ਇਹ ਵੇਖੋ ਵੀ ਆ ਕਿੰਨਾ ਉੱਚਾ ਗਿਆ। ਆਹ ਦੇਖੋ ਸਾਰਾ ਜੰਗਲ ਹੀ ਜੰਗਲ ਆ, ਬਹੁਤ ਨਿਮਾਣ ਆ ਥੱਲੇ। ਤੇ ਇੱਧਰ ਸਾਈਡ ਤੇ ਤੁਹਾਨੂੰ ਦਿਖਾਵਾਂਗਾ ਕਿ ਵੇਖੋ ਇੱਧਰ ਪਿੰਡ ਆਉਣੇ ਆ, ਥੱਲੇ ਘਰ ਆਉਣੇ ਆ ਨਿੱਕੇ ਨਿੱਕੇ। ਆ ਹੁਣ ਪਿੰਡ ਚਾਲੂ ਹੋ ਗਿਆ, ਵੇਖਿਓ ਵਿਊ ਵੀ ਘਰ ਕਿੱਥੇ ਕਿੱਥੇ ਆ ਜੰਗਲਾਂ ਦੇ ਵਿੱਚ ਗੋਰਿਆਂ ਦੇ। ਆਹ ਸਾਰੇ ਵੇਖਿਓ, ਬਹੁਤ ਉਚਾਈ ਤੇ ਸੀਗਾ, ਹੁਣ ਨੀਵਾਂ ਹੋ ਗਿਆ ਕੰਮ, ਸਾਰਫ ਹੋ ਗਿਆ। ਇੱਧਰ ਵੇਖਿਓ, ਉਹ ਪਿੰਡ ਆ ਸਾਡਾ, ਕਿੰਨਾ ਉੱਚਾ, ਕਿੰਨੀ ਮੈਂ ਨਿਵਾਨ ਚ ਆ ਗਿਆ। ਆ ਸਾਰੇ ਘਰ ਆ ਆਪਣੇ ਗੋਰਿਆਂ ਦੇ। ਇਹ ਸਾਡਾ ਪਿੰਡ ਆ ਤੇ ਮੈਂ ਬਹੁਤ ਉੱਚਾ ਆ ਗਿਆ ਪਿੰਡ ਤੋਂ। ਹੁਣ ਹੌਲੀ ਹੌਲੀ ਜਿੱਦਾਂ ਏਅਰ ਬਰਲੀਨ ਨਹੀਂ ਕਰਨ ਦੀ ਹੁੰਦੀ ਲੈਂਡਿੰਗ, ਇੱਦਾਂ ਆਪਣੀ ਗੱਡੀ ਲੈਂਡਿੰਗ ਕਰਨ ਡਈ ਆ। ਦੇਖੋ ਫੁੱਲ, ਪਿੰਡ, ਘਰ ਹੈ ਕਿ ਨਹੀਂ ਪੂਰਾ ਚੱਕਵਾਂ ਵਿਊ। ਇਹੋ ਜਿਹੀਆਂ ਵੀਡੀਓ ਜ਼ਰੂਰ ਵੇਖੋ ਤੇ ਪੇਜ ਨੂੰ, ਫੇਸਬੁੱਕ ਨੂੰ ਲਾਈਕ ਫੋਲੋ ਕਰੋ, YouTube ਨੂੰ ਲਾਈਕ ਫੋਲੋ ਕਰੋ ਤੇ ਘਰਾਂ ਦੀ ਸਫਾਈ ਦੇਖੋ ਤੇ ਰਹਿਣ ਸਹਿਣ ਦੇਖੋ, ਗੱਡੀਆਂ ਦੇਖੋ, ਫੁੱਲ ਦੇਖੋ। ਇਹ ਗੋਰੇ ਐਵੇਂ ਨਹੀਂ ਤਰੱਕੀ ਦੀ, ਗੋਰਿਆਂ ਕੰਮ ਹੀ ਬੜੇ ਸ਼ਾਰਪ ਕੀਤੇ ਆ। ਆਹ ਦੇਖੋ।